ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ। ਆਪਾਂ welcome ਕਰਦੇ ਹਾਂ ਤੁਹਾਡਾ ਧਨੌਲਾ ਕਪਲ ਬਲੌਗਸ ਤੋਂ। ਅੱਜ ਆਪਾਂ ਚੱਲੇ ਹਾਂ shopping ਕਰਨ, ਮਾਸੀ ਉਹਨਾਂ ਨੂੰ ਡੀਮਾਰਟ ਦਿਖਾਉਣ, ਵਿਸ਼ਾਲ ਮੈਗਾ ਮਾਰਟ ਦੇਖਣ, ਤੇ ਤੁਸੀਂ ਵੀ ਸਾਡੇ ਨਾਲ ਬਣੇ ਰਹੋ। ਤੁਹਾਨੂੰ ਵੀ ਅਸੀਂ ਵਲੌਗ ਦੇ ਨਾਲ ਨਾਲ shopping ਕਰਵਾਵਾਂਗੇ, ਵਿਜ਼ਿਟ ਕਰਵਾਵਾਂਗੇ, ਜਿੱਥੇ ਜਿੱਥੇ ਜਾਂਦੇ ਆ ਸਾਰੀਆਂ ਚੀਜ਼ਾਂ ਦਿਖਾਵਾਂਗੇ। ਬਣੇ ਰਹਿਣਾ ਵਲੌਗ ਨਾਲ ਕੰਟੀਨਿਊ। ਤੇ ਸਾਡੇ ਨਾਲ ਜਿਹੜੇ ਬੰਦੇ ਜਾ ਰਹੇ ਨੇ ਆਪਾਂ ਤੁਹਾਨੂੰ ਦਿਖਾਉਣੇ ਆ, ਤੇ ਤੁਸੀਂ ਦੇਖ ਲਓ। ਮਾਸੀ ਜੀ ਜਾ ਰਹੇ ਨੇ, ਹੈਲੋ ਕਰ ਦੋ ਮਾਸੀ। ਮਾਸੀ ਜੀ ਜਾ ਰਹੇ ਨੇ, ਮੰਮੀ ਜੀ ਉਧਰ ਅਰਦਾਸ ਕਰੀ ਜਾਂਦੇ ਸੀ, ਮੰਮੀ ਜਾਣਗੇ ਤੇ ਇਹ ਜਾਣਗੇ ਧਨੌਲਾ ਕੱਪਲ ਵਾਲੇ ਤੇ ਮੈਂ ਜਾਊਂਗੀ। ਮਿਲਦੇ ਆ ਤੁਹਾਨੂੰ ਅੱਗੇ ਚੱਲ ਕੇ। ਲੈ ਮੰਮੀ ਨੂੰ ਮਿਲ ਲਓ, ਮੰਮੀ ਅਰਦਾਸ ਕਰਕੇ ਆਏ। ਮੰਮੀ ਸਤਿ ਸ਼੍ਰੀ ਅਕਾਲ ਬੁਲਾ ਦੇ। ਠੀਕ ਹੈ ਜੀ, ਹੁਣ ਆਪਾਂ ਤੁਹਾਨੂੰ ਅੱਗੇ ਅੱਗੇ ਡੀ ਮਾਰਟ, ਵਿਸ਼ਾਲ ਮੈਗਾ ਮਾਰਟ ਦਿਖਾਵਾਂਗੇ। ਬਣੇ ਰਹੋ ਬਲੌਗ ਨਾਲ ਕੰਟੀਨਿਊ। ਜੀ ਆਪਾਂ ਪਹੁੰਚੇ ਹੋਏ ਸੀ ਵਿਸ਼ਾਲ ਮੈਗਾ ਮਾਰਟ, ਦੇਖ ਸਕਦੇ ਹੋ ਤੁਸੀਂ ਵੈਰਾਈਟੀਜ਼ ਬਹੁਤ ਆ। ਮਾਸੀ ਜੀ ਜਾ ਰਹੇ ਨੇ, ਸਮਾਨ ਖਰੀਦਿਆ। ਮੰਮੀ ਮਨਦੀਪ ਉੱਥੇ ਪਤਾ ਨਹੀਂ ਕੀ ਰਾਈਸ ਚੈੱਕ ਕਰੀ ਜਾਂਦੇ ਆ, ਪਤਾ ਨਹੀਂ ਕੀ ਚੈੱਕ ਕਰੀ ਜਾਂਦੇ ਆ। ਆਪਾਂ ਇੰਨੀ shopping ਕਰ ਲਈ। ਇੱਧਰ ਸਾਰੇ ਸੈਕਸ਼ਨ ਬਣੇ ਹੋਏ ਨੇ, ਦੇਖ ਲਓ ਤੁਸੀਂ। ਇੱਧਰ ਵੀ, ਇੱਧਰ ਕਾਫੀ ਸਾਰੇ ਕਸਟਮਰ ਆਏ ਹੋਏ ਨੇ ਚੀਜ਼ਾਂ ਲੈਣ ਲਈ ਅਲੱਗ-ਅਲੱਗ ਤਰ੍ਹਾਂ। ਆਪਾਂ ਅਮਾਨਤ ਦੇ ਲਈ shopping ਕਰਨ ਆਏ ਸੀ। ਆਹ ਦੇਖੋ ਇੱਧਰ ਸਾਰੀਆਂ ਚੀਜ਼ਾਂ ਦਿਖਾਤੇ ਸੀਗੇ। ਇਹ ਲੱਗਿਆ ਹੋਇਆ ਵਿਸ਼ਾਲ ਚ ਆਏ ਹੋਏ ਆਪਾਂ, ਵਿਸ਼ਾਲ ਮੈਗਾ ਮਾਰਟ ਬਰਨਾਲੇ। ਹਾਂ ਹਾਂ ਇਹ ਦਿਖਾ ਦਿਓ ਆਹ ਵਾਲੇ ਸਾਰੇ। ਇੱਧਰ ਚੱਪਲ ਵਗੈਰਾ ਲੱਗੀ ਹੋਈ ਆ, ਇੱਧਰ ਕਲੋਥਸ ਵਗੈਰਾ ਬੱਚਿਆਂ ਦੇ ਛੋਟੇ ਛੋਟੇ। ਤੁਸੀਂ ਕਾਫੀ ਚੀਜ਼ਾਂ ਹੈਗੀਆਂ ਇੱਥੇ ਜੋ ਦੇਖ ਸਕਦੇ ਹੋ। ਦੇਖੋ ਹਾਂਜੀ, ਕੀ ਪਸੰਦ ਆਇਆ? ਗੱਲ 'ਚ ਗੱਲ 'ਚ ਪਤਾ ਨਹੀਂ ਕੀ ਲੱਗ ਗਿਆ ਮਨਦੀਪ ਦੇ। ਆਹ ਕੱਪੜੇ ਲਏ ਸੀ ਆਪਾਂ ਅਮਾਨਤ ਦੇ ਲਈ, ਇੱਧਰ ਤੁਹਾਨੂੰ ਦਿਖਾਵਾਂਗੇ ਆਪਾਂ ਅੱਗੇ ਵਲੌਗ 'ਚ। ਮਨਦੀਪ ਨੂੰ ਆਪਾਂ ਕੰਮ ਲਾਇਆ ਹੋਇਆ। ਮਨਦੀਪ ਆਪਦੀ ਭਾਣਜੀ ਦੇ ਕੱਪੜਿਆਂ ਦੀ shopping ਕਰਕੇ ਗੱਡੀ 'ਚ ਲੈ ਕੇ ਜਾਂਦੇ ਨੇ ਜੀ। ਨਹੀਂ ਨਹੀਂ, ਮਾਸੀ ਕਹਿੰਦੇ ਟੋਕਰੀ ਵੀ ਦੇਤੀ, ਟੋਕਰੀ ਨਹੀਂ ਦਿੱਤੀ ਜੀ, ਸਮਾਨ ਰੱਖ ਕੇ ਟੋਕਰੀ ਵਾਪਸ ਕਰਾਂਗੇ। ਤੇ ਆਪਾਂ ਮਨਦੀਪ ਨੂੰ ਕੰਮ ਲਾਇਆ ਹੋਇਆ, ਹੁਣ ਇਹ ਗੱਡੀ 'ਚ ਸਮਾਨ ਰੱਖਣਗੇ ਤੇ ਫਿਰ ਵਾਪਸ ਆਉਣਗੇ। ਵੀਡੀਓ ਮਾਸੀ ਚਮਚੇ ਫੜ, ਮਾਸੀ ਫੜ ਚਮਚੇ। ਮਾਸੀ ਕਹਿੰਦੀ ਮੇਰੀ ਵੀਡੀਓ ਬਣਾ।
ਨਾ ਜੀ ਸ਼ੇਕ ਅੜ ਗਿਆ ਹੁਣ, ਮਾਸੀ ਤੋਂ ਪੀਤਾ ਨਹੀਂ ਜਾਂਦਾ। ਆਪਾਂ ਨਾ ਵੱਡਾ ਵਾਲਾ ਗਲਾਸ ਕਰਾਤਾ ਸੀ ਮੈਂਗੋ ਸ਼ੇਕ ਦਾ। ਮਾਸੀ ਮਾਸੀ ਉਲਝੀ ਪਈ ਆ ਹੁਣ ਸ਼ੇਕ ਪੀਣ ਚ, ਦੇਖੋ ਜੱਦੋ ਜਹਿਦ ਹੋਈ ਪਈ ਆ। ਮਾਸੀ ਕਹਿੰਦੀ ਕਿਲੋ ਦਾ ਕਰਾ ਕੇ ਰੱਖਦਾ, ਕਹਿੰਦੀ ਮੈਨੂੰ ਤਾਂ ਛੋਟਾ ਦੇਣਾ। ਮਾਸੀ ਦਾ ਗਲਾਸ ਹਿੱਲ ਨਹੀਂ ਰਿਹਾ ਦੇਖੋ। ਇੱਧਰ ਮੰਮੀ ਦਾ ਵੀ ਦੇਖ ਲਓ, ਮੰਮੀ ਦਾ ਵੀ ਗਲਾਸ ਇੰਨਾ, ਮਨਦੀਪ ਨੇ ਫਿਨਿਸ਼ ਕਰਤਾ, ਮੇਰਾ ਇੰਨਾ ਕੁ ਰਹਿ ਗਿਆ, ਮਾਸੀ ਦਾ ਨਹੀਂ, ਮਾਸੀ ਦਾ ਵੱਡਾ। ਆਪਾਂ ਫਾਈਨਲੀ shopping ਕਰਕੇ ਘਰ ਪਹੁੰਚ ਗਏ ਸੀ ਤੇ ਆਪਾਂ ਘਰੇ ਲੈ ਕੇ ਆਏ ਸੀ ਕੁਲਚੇ, ਤੇ ਇਹ ਮਨਦੀਪ ਦਾ ਕੁਲਚਾ ਪਿਆ ਹਨੇ। ਖਾਣਾ ਨਹੀਂ ਬਣੀ ਤੁਸੀਂ? ਖਾਣਾ ਨਹੀਂ ਪਰ ਖਾਣਗੇ ਸਾਥੋਂ ਸਾਰਿਆਂ ਦੇ ਖੋ ਕੇ। ਇੱਧਰ ਮੰਮੀ ਨੇ ਤਾਂ ਖਾਣਾ ਨਹੀਂ ਸੀ ਕਹਿੰਦੇ, ਤੇ ਮਨਵੀਰ ਨੇ ਦੋ ਕੁਲਚੇ ਲਏ ਹੋਏ ਨੇ ਦੇਖੋ, ਮਾਸੀ ਨੇ ਵੀ ਨਹੀਂ ਸੀ ਖਾਣਾ। ਤੇ ਇੱਧਰ ਜੱਸੂ ਵੀ ਖਾ ਰਹੀ ਹੈ। ਜੱਸੂ ਕਿਵੇਂ ਆ ਕੁਲਚਾ?
ਵਧੀਆ।
ਸਵਾਦ ਆ? ਤੇ ਮੇਰਾ ਵੀ ਆਸੇ ਜੀ, ਤੇ ਆਪਾਂ ਵੀ ਨਹੀਂ ਖਾਦਾ ਹਜੇ, ਆਪਾਂ ਵੀ ਖਾਵਾਂਗੇ ਆਪਦਾ ਕੁਲਚਾ। ਤੇ ਮਨਦੀਪ ਨੇ ਵੀ ਖਾਣਾ ਹਜੇ। ਆਹ ਦੇਖ ਲਓ ਜੀ, ਇੱਧਰ ਦਾਦੀ ਪੋਤਾ, ਇੱਧਰ ਮਾਸੀ ਕੁਲਚਿਆਂ ਨਾਲ ਉਲਝ ਰਹੇ ਨੇ, ਮਿਰਚ ਲੱਗ ਰਹੀ ਹੈ, ਨਾਲ ਨਾਲ ਪਾਣੀ ਲੈ ਰਹੇ ਨੇ। ਤੇ ਨਿਚੋੜ ਕੇ ਪਾਣੀ ਕੱਢਿਆ ਸੀਗਾ, ਇਹਦੀ ਆਪਾਂ ਬਣਾਵਾਂਗੇ ਭੁਰਜੀ, ਹਨਾ ਮਾਸੀ? ਤੇ ਆਹ ਕਰੇਲੇ ਆਪਾਂ ਫਰਾਈ ਕਰਾਂਗੇ। ਇੱਧਰ ਆਪਾਂ ਪਿਆਜ਼ ਕੱਟੇ ਹੋਏ ਆ, ਉਧਰ ਰੱਖਿਆ ਹੋਇਆ ਤੇਲ ਗਰਮ ਹੋਣ ਵਾਸਤੇ। ਤੇ ਆਹ ਵਾਲਾ ਜਿਹੜਾ ਪਾਣੀ ਹੁੰਦਾ ਕਰੇਲਿਆਂ ਦਾ ਹਨਾ, ਕੌੜਾ ਪਾਣੀ, ਇਹਨੂੰ ਆਪਾਂ ਸ਼ੂਗਰ ਵਾਲੇ ਮਰੀਜ਼ਾਂ ਨੂੰ ਦੇ ਸਕਦੇ ਹਾਂ। ਐਲਵੈਂਡਾਜ਼ੋਲ ਦਾ ਵੀ ਕੰਮ ਕਰਦਾ, ਤੁਸੀਂ ਕੀੜੇ ਵਾਲੀ ਦਵਾਈ ਦੇ ਤੌਰ ਤੇ ਇਹਨੂੰ ਬੱਚਿਆਂ ਨੂੰ ਵੀ ਦੇ ਸਕਦੇ ਹੋ। ਅਸੀਂ ਵੀ ਪੀਵਾਂਗੇ ਅੱਜ ਥੋੜਾ ਥੋੜਾ। ਤੇ ਹੁਣ ਆਪਣਾ ਤੇਲ ਗਰਮ ਹੋ ਰਿਹਾ ਤੇ ਮਾਸੀ ਜੀ ਕਰੇਲੇ ਬਣਾਉਣਗੇ, ਫਿਰ ਆਪਾਂ ਖਾਵਾਂਗੇ, ਤੁਹਾਡੇ ਨਾਲ ਸ਼ੇਅਰ ਕਰਾਂਗੇ ਕਿਵੇਂ ਬਣੇ ਸੀਗੇ, ਹਨਾ ਮਾਸੀ? ਬਣਾ ਕੇ ਦੋਗੇ ਨਾ ਕਰੇਲੇ? ਫਿਰ ਆਪਾਂ ਮਾਸੀ ਤੋਂ ਹੋਰ ਵੀ ਚੀਜ਼ ਬਣਵਾਵਾਂਗੇ ਕੋਈ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਬਲੌਗ 'ਚ। ਤੇ ਮਾਸੀ ਨੂੰ ਆਪਾਂ ਮਹੀਨੇ 'ਚ ਦੋ ਵਾਰੀ ਸੱਦ ਲਿਆ ਕਰਨਾ, ਕੋਈ ਨਾ ਕੋਈ ਚੀਜ਼ ਬਣਾਉਣ ਨੂੰ, ਖਾਣ ਨੂੰ, ਬਲੌਗ ਬਣਾਉਣ ਨੂੰ। ਤੇ ਮਾਸੀ ਕਾਹੇ ਦੱਸ ਸਾਨੂੰ, ਅੱਜ ਤੈਨੂੰ ਸ਼ੇਕ ਪਿਆਇਆ ਸੀ, ਕਿਵੇਂ ਦਾ ਕਿਵੇਂ ਦਾ ਬਸ ਕਿਵੇਂ?
ਬਹੁਤ ਵਧੀਆ, ਬਹੁਤ ਵਧੀਆ।
ਬਹੁਤ ਵਧੀਆ ਸੀ। ਵੀ ਮਾਸੀ ਕਹਿੰਦੇ ਵੀ ਵੱਡਾ ਸੀ ਸ਼ੇਕ ਹਨਾ, ਕਹਿੰਦੇ ਮੈਂਗੋ ਸ਼ੇਕ ਸੀ, ਅੱਗੇ ਤੋਂ ਨਹੀਂ ਮੈਂ ਪੰਗਾ ਲੈਂਦੀ, ਕਹਿੰਦੇ ਛੋਟਾ ਪਿਆ ਦਿਆ ਕਰੋ। ਚਲੋ ਹੁਣ ਤੁਹਾਨੂੰ ਮਿਲਦੇ ਹਾਂ ਆਪਾਂ ਦੁਬਾਰੇ ਰੁੱਕ ਕੇ ਥੋੜਾ ਜਿਹਾ। ਹੁਣ ਆਪਾਂ ਕਰੇਲੇ ਫਰਾਈ ਕਰਕੇ ਇਹਨਾਂ ਦਾ ਮਸਾਲਾ ਰੈਡੀ ਕਰਕੇ ਬਣਾ ਲਈਏ, ਠੀਕ ਹੈ ਜੀ? ਹਾਂਜੀ, ਅੱਜ ਮਾਸੀ ਜੀ ਸਾਡੇ ਲਈ ਬਣਾ ਰਹੇ ਨੇ ਮੱਠੀਆਂ। ਦੇਖੋ ਕਿਹਨੂੰ ਕਿਹਨੂੰ ਪਸੰਦ ਨੇ, ਸਾਨੂੰ ਤਾਂ ਬਹੁਤ ਪਸੰਦ ਨੇ, ਹਨਾ ਮਾਸੀ?
ਹਾਂਜੀ।
ਤੇ ਕੱਲ ਬਣਾਈਆਂ ਸੀ ਥੋੜੀਆਂ ਜਿਹੀਆਂ ਅਸੀਂ, ਤੇ ਰਾਤ ਲੇਟ ਹੋ ਗਏ ਸੀ, ਅੱਧੀਆਂ ਅਸੀਂ ਹੁਣ ਬਣਾ ਰਹੇ ਹਾਂ। ਮੌਸਮ ਵੀ ਠੰਡਾ ਹੋ ਗਿਆ ਸੀਗਾ ਤੇ ਇੰਨੀਆਂ ਕੁ ਮੱਠੀਆਂ ਬਣ ਗਈਆਂ, ਬਣੀ ਜਾਂਦੀਆਂ ਨੇ। ਹੁਣ ਆਪਾਂ ਮੱਠੀਆਂ ਖਾਇਆ ਕਰਾਂਗੇ।
ਜੇ ਭਾਈ ਖਾਣੀ ਹੈ ਤਾਂ ਆ ਜਾਓ।
ਹਾਂ, ਮਾਸੀ ਕਹਿੰਦੇ ਜੇ ਭਾਈ ਖਾਣੀਆਂ ਨੇ ਤਾਂ ਆ ਜਾਓ। ਤੇ ਮਾਸੀ ਤੋਂ ਮੱਠੀਆਂ ਬਣਵਾਈ ਨੇ, ਪਰ ਮਾਸੀ ਅੱਜ ਭੱਜਣ ਦੀ ਕਾਹਲੀ ਕਰਦੇ ਨੇ, ਤੀਜਾ ਦਿਨ ਹੋ ਗਿਆ ਆਪਣੇ ਕੋਲੇ। ਚੱਲ ਕੋਈ ਨਹੀਂ, ਆਪਾਂ ਫੇਰ ਬੁਲਾ ਲਾਂਗੇ ਤੇ ਕੋਈ ਵੈਰਾਈਟੀ ਮਾਸੀ ਤੋਂ ਹੋਰ ਬਣਵਾ ਕੇ ਖਾਵਾਂਗੇ। ਤੇ ਜੇ ਕਿਸੇ ਨੇ ਮੱਠੀਆਂ ਬਣਵਾਉਣੀਆਂ ਹੋਣ ਤਾਂ ਸਾਡੇ ਮਾਸੀ ਨਾਲ ਕੰਟੈਕਟ ਕਰ ਸਕਦਾ।
ਸਾਡੀ ਮਾਸੀ ਬਹੁਤ ਸਵਾਦ ਮੱਠੀਆਂ ਬਣਾ ਕੇ ਦਿੰਦੇ ਨੇ। ਆਪਾਂ ਤਾਂ ਮਾਸੀ ਤੋਂ ਬਣਵਾ ਲਈਆਂ ਜੀ, ਹਨਾ। ਦੇਖ ਲਓ, ਤੁਸੀਂ ਦੇਖ ਸਕਦੇ ਹੋ ਮੱਠੀਆਂ। ਤੇ ਰਾਤ ਮਾਸੀ ਨੇ ਆਪਾਂ ਨੂੰ ਕਰੇਲੇ ਵੀ ਬਣਾ ਕੇ ਖਵਾਏ ਸੀ, ਬਹੁਤ ਟੇਸਟੀ ਬਣੇ ਸੀ ਕਰੇਲੇ। ਤੇ ਜਿਹੜਾ ਕਰੇਲਿਆਂ ਦੇ ਉੱਪਰ ਉਹ ਲੈਂਦਾ ਹੁੰਦਾ ਛਿਲਕਾ ਜਾਂ ਚੂਰਾ ਜਾਂ ਗ੍ਰੀਨ ਗ੍ਰੀਨ, ਉਹਦੀ ਮਾਸੀ ਨੇ ਬਣਾ ਕੇ ਦਿੱਤੀ ਸੀ ਸਾਨੂੰ ਭੁਰਜੀ। ਤੇ ਜਿਹੜਾ ਉਹਦੇ ਵਿੱਚ ਪਾਣੀ ਨਿਕਲਿਆ ਸੀ ਕਰੇਲਿਆਂ 'ਚ, ਉਹ ਆਪਾਂ ਪੀ ਲਿਆ ਸੀ, ਤੁਹਾਨੂੰ ਦਿਖਾਇਆ ਵੀ ਸੀ। ਤੇ ਇੱਕ ਮੰਮੀ ਦੱਸਦੇ ਸੀ ਜਿਹੜਾ ਰਾਤ ਕਰੇਲਿਆਂ ਵਾਲਾ ਪਾਣੀ ਸੀ ਵੀ ਜਿਹਦੇ ਪੈਰ ਜ਼ਿਆਦਾ ਮੱਚਦੇ ਹੋਣ ਹਨਾ, ਉਹ ਪੈਰਾਂ ਦੀਆਂ ਤਲੀਆਂ ਤੇ ਲਾ ਲਈ ਕਰੇਲਿਆਂ ਦਾ ਪਾਣੀ, ਉਹਦੇ ਨਾਲ ਨਾ ਪੈਰ ਜਿਹੜੇ ਘੱਟ ਮੱਚਣ ਲੱਗ ਜਾਂਦੇ ਜਿਹਨੂੰ ਜ਼ਿਆਦਾ ਗਰਮੈਸ਼ ਹੋਵੇ। ਤੇ ਆਪਾਂ ਤਾਂ ਵੈਸੇ ਲਵੈਂਡਾ ਜੋਲ ਦੇ ਤੌਰ ਤੇ, ਕੀੜਿਆਂ ਵਾਲੀ ਦਵਾਈ ਦੇ ਤੌਰ ਤੇ ਵੈਸੇ ਹੀ ਪੀ ਲਿਆ ਸੀ ਪਾਣੀ, ਵੀ ਵਧੀਆ ਰਹਿੰਦਾ ਪੇਟ। ਤੇ ਮੈਂ ਪੀ ਗਈ ਸੀ ਇੱਕ ਕੌਲੀ। ਤੇ ਹੁਣ ਮਾਸੀ ਨੇ ਪਹਿਲਾਂ ਰੋਟੀ ਬਣਾਈ ਸੀ, ਹੁਣ ਮੱਠੀਆਂ ਬਣਾਉਂਦੇ ਆ। ਫਿਰ ਆਪਾਂ ਕਰੇਲੇ ਨਾਲ ਰੋਟੀ ਖਾਵਾਂਗੇ ਤੇ ਮੱਠੀਆਂ ਆਪਾਂ ਖਾਵਾਂਗੇ ਦਿਨੇ ਚਾਹ ਨਾਲ। ਠੀਕ ਹੈ ਜੀ? ਠੀਕ ਹੈ ਮਾਸੀ।
ਹਾਂਜੀ, ਇੱਥੇ ਕਰਦੇ ਹਾਂ ਆਪਾਂ ਇਸ ਬਲੌਗ the and. ਤੁਹਾਨੂੰ ਮਿਲਦੇ ਹਾਂ ਇੱਕ ਨਵੇਂ ਬਲੌਗ ਨਾਲ। ਧੰਨਵਾਦ ਸਾਰਿਆਂ ਦਾ।